ਗਗਨ ਆ ਗਿਆ ਵੱਡੇ ਭਾਈ।
ਸਾਹਮਣੇ ਕਹਿੰਦੇ ਜੋਗੀ ਵਾਲੀਆ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਅਮਰ ਤੋੜੀ ਵੀਰ ਨੇ, ਪ੍ਰਧਾਨ ਹੋਣੀ ਤੇ ਨਾਲ ਜਾਨੂ ਬੱਸੀਆਂ ਹੋਣੀ। ਆਓ ਧੰਨਵਾਦ ਹੈ ਵੀਰਾਂ ਦਾ। ਫਿਰ ਇਧਰ ਕਹਿੰਦੇ ਸਾਹੋਕੇ ਵਾਲਾ ਵੱਡਾ ਮੱਲ ਹੈ ਕਬੱਡੀ ਦਾ। ਉਹ ਵੱਡਿਆਂ ਨੂੰ ਵੱਡੇ ਟੱਕਰ ਗਏ। ਉਹ ਧਰਤੀ ਰਾਏਕੋਟ ਦੀ, ਉਹ ਬੱਲੇ ਬੱਲੇ ਹੋਣ ਲੱਗੀ ਹੈ। ਕਬੱਡੀ, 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 ਕਬੱਡੀ। ਆਓ ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਸਾਹੋ ਵਾਲਿਆ, ਆਏ ਗੱਲ ਨਹੀਂ ਬਣਨੀ, ਉਹ ਆਏ ਗੱਲ ਨਹੀਂ ਬਣਨੀ, ਦੁਨੀਆ ਨੂੰ ਦੱਸਣਾ ਪੈਣਾ। ਕਬੱਡੀ, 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 ਕਬੱਡੀ। ਓਏ ਆਇਆ ਸਵਾਦ।
ਵਰਿੰਦਰ ਸਿੰਘ
ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਪੁਰਾਣਾ।
ਸਾਹੋ ਵਾਲਿਆ, ਸਾਹੋ ਵਾਲਿਆ। ਓਏ ਖਾਲੀ, ਓਏ, ਓਏ, ਓਏ।
ਮੈਚ ਮੁੱਕ ਗਿਆ ਜੇ ਸਵਾਦ ਆਇਆ।
ਪਤਾ ਲੱਗਾ ਅੱਜ ਹੋਇਆ ਰਾਏਕੋਟ ਚ ਕੁਝ।
ਜੀ ਮਿੱਤਰੋ, Ravi sahoke ਵਾਲੇ ਤੇ gagan jogewal ਦੀ ਤੁਹਾਨੂੰ ਟੱਕਰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਰਾਏਕੋਟ ਦੇ ਕੱਪ ਤੇ ਬਹੁਤ ਤਗੜੀ ਟੱਕਰ ਹੋਈ ਆ Ravi sahoke ਤੇ ਬਾਈ gagan jogewal ਦੀ। ਜਿਨ੍ਹਾਂ ਨੇ ਬਾਈ ਉੱਥੇ ਰਾਏਕੋਟ ਦੇ ਅੱਖੀਂ ਦੇਖਿਆ ਨਾ ਬਾਈ, ਸਿਰਾ ਗੱਲਬਾਤ ਹੋਈ ਯਾਰ। Ravi sahoke ਵਾਲਾ ਵੀ ਪੂਰਾ ਫਿੱਟ ਆ ਬਾਈ, gagan jogewal ਨੂੰ ਵੀ ਫੁੱਲ ਤਜਰਬਾ ਬਾਈ ਆਪਣੀ ਮਾਂ ਖੇਡ ਕਬੱਡੀ ਦਾ ਯਾਰ। ਸਿਰੇ ਦੀ ਟੱਕਰ ਹੋਈ ਆ, ਲੋਕਾਂ ਨੇ ਸਵਾਦ ਲਿਆ ਮੇਰੇ ਮਿੱਤਰੋ। ਰਾਏਕੋਟ ਲੋਕ ਪੱਬਾਂ ਤੇ ਹੋ ਗਏ ਜਦੋਂ Ravi sahoke ਵਾਲਾ ਤੇ gagan jogewal ਵਾਲਾ ਇੱਕ ਦੂਜੇ ਨਾਲ ਭਿੜਦੇ ਸੀ ਬਾਈ। ਐਂਡ ਵਾਲੀ ਰੇਡ ਤੇ ਬਾਈ ਜਿੱਤ ਹਾਰ ਦਾ ਫੈਸਲਾ ਸੀ ਬਾਈ। gagan jogewal ਪਾਉਣ ਗਿਆ ਬਾਈ, ਉਧਰੋਂ Ravi sahoke ਵਾਲੇ ਨੇ ਟੱਚ ਲਿਆ ਬਾਈ, ਸਿਰਾ ਕਰਾਤਾ ਯਾਰ। Ravi sahoke ਵਾਲੇ ਨੇ ਵੀ ਆਪਣਾ ਬਾਈ ਸਾਰਾ ਜ਼ੋਰ ਲਾਤਾ ਯਾਰ। ਬਾਈ ਤੁਹਾਨੂੰ ਪਤਾ 1 ਸਕਿੰਟ ਰਹਿੰਦੇ ਤੋਂ ਬਾਈ gagan jogewal ਨੇ ਲਾਈਨ ਨੂੰ ਟੱਚ ਕੀਤਾ ਬਾਈ, ਨੰਬਰ ਆਪਣੀ ਟੀਮ ਨੂੰ ਡੱਗੋ ਰੋਮਾਣੇ ਨੂੰ ਹਾਸਲ ਕੀਤਾ ਤੇ ਡੱਗੋ ਰੋਮਾਣੇ ਬਾਈ ਫਾਈਨਲ ਵਿੱਚ ਪਹੁੰਚੀ। ਜੇ ਬਾਈ ਡੱਗੋ ਰੋਮਾਣਾ ਜਿੱਤੀ ਆ ਤਾਂ gagan jogewal ਦਾ ਕਰਕੇ ਜਿੱਤੀ ਆ। ਬਾਕੀ ਜੇਕਰ ਤੁਸੀਂ ਕਿਸੇ ਹੋਰ ਖਿਡਾਰੀ ਦੀ ਬਾਈ ਟੱਕਰ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਟੱਕਰ ਜਲਦ ਲੈ ਕੇ ਆਵਾਂਗੇ। ਤੇ ਬਾਈ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।